ਕਮੀ ਰਹਿ ਜੇ, ਪਰ ਤੁਸੀਂ ਇਹ ਸਮਝੋ, ਜਿਨ੍ਹਾਂ ਨੇ ਅੱਜ ਇਸ ਹੜਤਾਲ ਦੇ ਵਿੱਚ PCMS ਐਸੋਸੀਏਸ਼ਨ ਵੱਲੋਂ ਬਤੌਰ ਪ੍ਰਧਾਨ। ਸਰ, ਅੱਜ ਦੀ ਹੜਤਾਲ ਦੇ ਬਹੁਤ ਸਾਰੇ ਮੁੱਦੇ ਨੇ। ਚਾਲੀ ਤੋਂ ਪੰਜਾਹ ਮੁੱਦੇ ਇਹੋ ਜਿਹੇ ਨੇ ਜਿਹੜੇ ਅਸੀਂ ਆਪਣੇ ਚਾਰਟਰ ਦੇ ਵਿੱਚ ਸਰਕਾਰ ਅੱਗੇ ਬੜੇ ਸਮੇਂ ਤੋਂ ਰੱਖ ਰਹੇ ਹਾਂ। ਹੁਣ ਪਾਣੀ ਸਿਰ ਤੋਂ ਟੱਪ ਚੁੱਕਾ ਹੈ। ਸਰਕਾਰ ਸਾਡੇ ਦੋ ਪ੍ਰਮੁੱਖ ਮੁੱਦੇ, ਜਿਹੜੀ ਕਿ ਡਾਕਟਰਾਂ ਦੀ ਸਿਕਿਉਰਿਟੀ, ਹਸਪੀਟਲ ਦੀ ਸਿਕਿਉਰਿਟੀ ਤੇ ਏਸੀਪੀ, ਚਾਰ ਸਾਲਾ, ਨੌਂ ਸਾਲਾ, ਚੌਦਾਂ ਸਾਲਾ ਤਰੱਕੀ, ਉਹਨੂੰ ਬਹਾਲ ਕਰੇ। ਬਾਕੀ ਮਹਿਕਮਿਆਂ ਦੇ ਵਿੱਚ ਤਰੱਕੀਆਂ ਚਾਰ ਜਾਂ ਪੰਜ ਸਾਲਾਂ ਬਾਅਦ ਹੋ ਜਾਂਦੀਆਂ ਨੇ। ਸਿਹਤ ਵਿਭਾਗ ਦੇ ਵਿੱਚ ਇਹ ਤਰੱਕੀ ਨੂੰ ਉਡੀਕਦੇ ਉਡੀਕਦੇ ਵੀਹ ਸਾਲ ਗੁਜ਼ਰ ਜਾਂਦੇ ਨੇ। ਸਾਡੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਮਰੀਜ਼ਾਂ ਨੂੰ ਖੱਜਲ ਨਹੀਂ ਕਰਨਾ ਚਾਹੁੰਦੇ, ਪਰ ਸਾਨੂੰ ਪੁਖਤਾ ਤੌਰ ਤੇ ਲਿਖਤ ਵਿੱਚ ਨੋਟੀਫਿਕੇਸ਼ਨ ਦੇ ਦਿਓ ਕਿ ਤੁਸੀਂ ਸਾਡੇ ਇਹਨਾਂ ਮੁੱਦਿਆਂ ਲਈ ਕੀ ਕੀਤਾ। ਜੇ ਸਰਕਾਰ ਸਾਡੇ ਹਿੱਤ ਵਿੱਚ, ਲੋਕ ਹਿੱਤ ਵਿੱਚ ਪੁਖਤਾ ਕਦਮ ਨਹੀਂ ਚੁੱਕਦੀ ਤੇ ਅਸੀਂ ਇਹ ਹੜਤਾਲ ਲੰਬੇ ਤੌਰ ਤੇ ਸਖਤ ਰੂਪ ਵਿੱਚ ਉਲੀਕਣ ਲਈ ਮਜਬੂਰ ਹੋ ਜਾਵਾਂਗੇ।
ਸਰਕਾਰ ਨੂੰ ਮੈਮੋਰੰਡਮ ਦਿੱਤੇ ਗਏ, ਤੁਹਾਡੇ ਵੱਲੋਂ ਭੇਜੇ ਗਏ ਆ ਪਹਿਲਾਂ?
ਸਰ, ਸਰਕਾਰ ਨੂੰ ਪਿਛਲੇ ਕਈ ਮਹੀਨਿਆਂ ਤੋਂ ਮੈਮੋਰੰਡਮ ਭੇਜੇ ਗਏ ਨੇ। ਮੈਮੋਰੰਡਮਾਂ ਤੋਂ ਬਾਅਦ ਸਰਕਾਰ ਦੇ ਸਿਹਤ ਸਕੱਤਰ, ਡਾਇਰੈਕਟਰ ਸਿਹਤ ਪਰਿਵਾਰ ਭਲਾਈ ਨੇ ਸਾਡੀ ਜਨਰਲ ਬਾਡੀ ਦੇ ਨਾਲ ਬਹੁਤ ਵਾਰੀ ਮੀਟਿੰਗ ਕੀਤੀ ਹੈ। ਮੈਂ ਖੁਦ ਉਸ ਮੀਟਿੰਗ ਦਾ ਪਾਰਟ ਸੀਗਾ। ਉਸ ਮੀਟਿੰਗ ਦੇ ਵਿੱਚ ਕੋਈ ਵੀ ਪੁਖਤਾ ਸਿੱਟਾ ਨਹੀਂ ਨਿਕਲਿਆ। ਸਰਕਾਰ ਨੂੰ ਡਾਕਟਰਾਂ ਦੀ ਸੁਰੱਖਿਆ ਸ਼ਾਇਦ ਨਜ਼ਰ ਨਹੀਂ ਆ ਰਹੀ। ਸਰਕਾਰ ਨੇ ਆਪਣੇ ਐਮਐਲਏਆਂ ਦੀ, ਵਿਧਾਨ ਸਭਾ ਦੀ, ਸਾਰੇ ਦੇ ਤਨਖਾਹਾਂ ਚਾਰ ਸੌ ਗੁਣਾ ਵਧਾ ਦਿੱਤੀਆਂ ਨੇ। ਤਿੰਨ ਤਿੰਨ ਲੱਖ ਰੁਪਇਆ ਐਮਐਲਏ ਦੀ ਤਨਖਾਹ ਹੋ ਗਈ ਹੈ, ਪਰ ਡਾਕਟਰ ਦੀ ਤਰੱਕੀ ਬਾਰੇ ਇਹਨਾਂ ਦੀਆਂ ਅੱਖਾਂ ਬੰਦ ਨੇ। ਡਾਕਟਰਾਂ ਦੀ ਤਰੱਕੀ ਬਾਰੇ, ਡਾਕਟਰਾਂ ਦੀ ਸੁਰੱਖਿਆ ਬਾਰੇ ਇਹਨਾਂ ਦੀਆਂ ਅੱਖਾਂ ਬੰਦ ਨੇ। ਤੇ ਅੱਜ ਅੱਜ ਕਿਸੇ ਐਮਐਲਏ ਦੀ ਸੁਰੱਖਿਆ ਖੋਹ ਲੋ, ਕੱਲ੍ਹ ਹੀ ਇੱਥੇ ਰੌਲਾ ਪੈ ਜੇ। ਇਹ ਗਲਤ ਹੈ, ਇਹ ਗਲਤ ਹੈ।
ਪਤਾ ਲੱਗਾ ਹਸਪਤਾਲ ਦੇ ਵਿੱਚ ਇੱਕੋ ਹੀ ਸਰਜਨ ਹੈਗਾ ਜੀ।
ਸਰ, ਸਾਡੇ ਕੇਡਰ ਦੇ ਵਿੱਚ ਪਿਛਲੇ ਪੰਜ ਸਾਲ ਤੋਂ ਰੈਗੂਲਰ ਭਰਤੀ ਡਾਕਟਰਾਂ ਦੀ ਹੋਈ ਨਹੀਂ। ਜਿਹੜੇ ਹੈਗੇ ਨੇ, ਉਹ ਵੀ ਪ੍ਰਾਈਵੇਟ ਸੈਕਟਰਾਂ 'ਚ ਨੌਕਰੀ ਛੱਡ ਕੇ ਜਾ ਰਹੇ ਨੇ। ਇਹ ਕੈਡਰ ਨੂੰ ਬਚਾਉਣ ਦੀ ਮੁਹਿੰਮ ਚਾਲੂ ਹੋ ਗਈ ਹੈ। ਲੋਕਾਂ ਦੇ ਹਿੱਤਾਂ ਨੂੰ, ਮਰੀਜ਼ਾਂ ਦੇ ਹਿੱਤਾਂ ਨੂੰ ਬਚਾਉਣ ਦੀ ਹੈ। ਮੈਡੀਸਿਨ, ਸਰਜਰੀ, ਸਾਰੇ ਵਿੰਗ ਦੇ ਵਿੱਚ ਡਾਕਟਰਾਂ ਦੀ ਪੂਰਨ ਤੌਰ ਤੇ ਸ਼ਾਰਟੇਜ ਹੈ। ਐਮਰਜੈਂਸੀ ਮੈਡੀਕਲ ਅਫਸਰਾਂ ਦੀ ਸ਼ਾਰਟੇਜ ਹੈ। ਕੋਈ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੋ ਰਹੀ। ਮੇਰੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ, ਅੱਖਾਂ ਖੋਲ੍ਹ ਲਓ, ਅੱਖਾਂ ਖੋਲ੍ਹ ਲਓ, ਹੁਣ ਅੱਖਾਂ ਖੋਲ੍ਹ ਲਓ।
ਅੱਜ ਦਾ ਧਰਨਾ ਅਹ, ਕਿੰਨੇ ਤੋਂ ਕਿੰਨੇ ਤੱਕ?
ਲੱਗਦਾ ਦਾ?
ਅੱਜ ਦੀ ਹੜਤਾਲ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਸੀ। ਗਿਆਰਾਂ ਵਜੇ ਤੋਂ ਬਾਅਦ ਫਿਰ ਅਸੀਂ ਓਪੀਡੀ ਸਰਵਿਸ ਚਾਲੂ ਕਰਨ ਲੱਗੇ ਹਾਂ। ਐਮਰਜੈਂਸੀ ਸਰਵਿਸ ਸਾਡੀ ਸਵੇਰ ਤੋਂ ਹੀ ਚਾਲੂ ਸੀ।
ਨਹੀਂ ਸਰਕਾਰ ਮੰਨਦੀ, ਫਿਰ ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਸਾਡਾ ਅਗਲਾ ਸਟੈਪ ਗਿਆਰਾਂ ਤਰੀਕ ਨੂੰ ਫਾਈਨਲ ਹੋ ਜਾਏਗਾ ਕਿ ਅਸੀਂ ਪਹਿਲੇ ਕੁਝ ਦਿਨ ਓਪੀਡੀ ਬੰਦ ਕਰ ਦਿਆਂਗੇ ਪੂਰਨ ਤੌਰ ਤੋਂ, ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ, ਤੇ ਫਿਰ ਐਮਰਜੈਂਸੀ ਸਰਵਿਸਿਜ਼ ਤੇ ਮੈਡੀਕਲ ਲੀਗਲ ਵੀ ਬੰਦ ਕਰ ਦਿੱਤੇ ਜਾਣਗੇ।
ਨਾ ਸ਼ਰਮਾ ਹੈ, ਮੈਂ ਬਤੌਰ ਮਾਈਕਰੋਬਾਇਓਲੋਜਿਸਟ ਸਿਵਲ ਹਸਪਤਾਲ ਅੰਮ੍ਰਿਤਸਰ ਚ ਪੋਸਟਡ ਹਾਂ। ਮੈਂ ਅੱਜ ਸਰਕਾਰ ਦੀ ਅਸੀਂ ਜੋ ਦੋ ਮੇਨ ਡਿਮਾਂਡਸ ਨੇ, ਇੱਕ ਸਾਡੀ ਸੁਰੱਖਿਆ ਦਾ ਮੁੱਦਾ ਔਰ ਇੱਕ ਸਾਡੀ ਸਾਲਾਨਾ ਤਰੱਕੀਆਂ, ਜਿਨ੍ਹਾਂ ਤੇ ਦੋ ਹਜ਼ਾਰ ਇੱਕੀ ਤੋਂ ਬਾਅਦ ਰੋਕ ਲਗਾ ਦਿੱਤੀ ਗਈ ਸੀਗੀ। ਅਸੀਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਨਾ ਸਾਨੂੰ ਇਸ ਲੈਵਲ ਤੱਕ ਜਾਣਾ ਪਵੇ ਕਿ ਤੁਸੀਂ ਆਲੇ ਦੁਆਲੇ ਦੇਖੋ ਇੱਕ ਵਾਰ, ਕਿੰਨੇ ਮਰੀਜ਼ ਨੇ ਜਿਹੜੇ ਇੰਤਜ਼ਾਰ ਕਰ ਰਹੇ ਹੈ ਕਿ ਕਦੋਂ ਗਿਆਰਾਂ ਵੱਜਣਗੇ, ਓਪੀਡੀ ਦੇ ਦਰਵਾਜ਼ੇ ਖੁੱਲਣਗੇ, ਸਰ ਡਾਕਟਰ ਆਪਣੀ ਡਿਊਟੀ ਤੇ ਬੈਠੇਗਾ ਔਰ ਮੈਨੂੰ ਸਿਹਤ ਸੇਵਾ ਜੋ ਪ੍ਰਦਾਨ ਕਰਨਾ ਚਾਹੁੰਦਾ ਉਹ ਕਰੇਗਾ। ਇਹ ਅੱਠ ਤੋਂ ਗਿਆਰਾਂ ਦੀ ਓਪੀਡੀ ਜਿਹੜੀ ਬੰਦ ਕੀਤੀ ਗਈ ਹੈ ਨਾ, ਸਾਨੂੰ ਪਤਾ ਹੈ ਕਿ ਇਹਦਾ ਬਣਦਾ ਬਚਿਆ ਕੰਮ ਵੀ ਅਸੀਂ ਨਿਬੇੜ ਕੇ ਹੀ ਘਰ ਜਾਣਾ ਹੈ। ਤੇ ਜਦੋਂ ਅਸੀਂ ਆਪਣੀ ਜ਼ਿੰਮੇਵਾਰੀ ਲੈਂਦੇ ਹਾਂ ਆਪਣੇ ਕੰਮ ਦੀ, ਤੇ ਸਰਕਾਰ ਵੀ ਜ਼ਿੰਮੇਵਾਰੀ ਲਵੇ ਸਾਨੂੰ ਵਧੀਆ ਸੇਵਾਵਾਂ ਉਪਲਬਧ ਕਰਾਉਣ ਲਈ। ਜੇ ਸਾਡੇ ਕੋਲ ਸੇਫਟੀ ਨਹੀਂ ਹੋਏਗੀ, ਸਿਕਿਉਰਿਟੀ ਨਹੀਂ ਹੋਏਗੀ, ਐਨੂਅਲ ਕੈਰੀਅਰ ਪ੍ਰੋਗਰੈਸ਼ਨ ਦੀ ਡਿਮਾਂਡ ਪੂਰੀ ਨਹੀਂ ਹੋਏਗੀ, ਤੇ ਸਾਡਾ ਮਨ ਕਰੇਗਾ ਕਿ ਇਸ ਪਰਿਵਾਰ 'ਚ ਅਸੀਂ ਆਪਣਾ ਯੋਗਦਾਨ ਕਰੀਏ?